ਜੈ ਮਾਤਾ ਦੀ ਦੋਸਤੋ, ਬਹੁਤ ਦਿਨਾਂ ਤੋਂ ਤਮੰਨਾ ਸੀ ਕਿ ਸ਼ਮੀਮ ਗੌਰੀ ਭਾਈ ਸਾਹਿਬ, ਜਿਨ੍ਹਾਂ ਦਾ ਇੱਥੇ ਮਲੌਦ ਸਪੋਰਟਸ ਦਾ ਖੇਡਾਂ ਦੇ ਸਮਾਨ ਦੀ ਦੁਕਾਨ ਹੈ ਜੀ, ਬਹੁਤ ਵਧੀਆ। ਸਾਡੇ ਇੱਕੋ ਹੀ ਦੁਕਾਨ ਹੈ ਜੀ ਖੇਡਾਂ ਦੇ ਸਮਾਨ ਦੀ, ਜੋ ਕਿ ਮੇਨ ਦੁਕਾਨ ਹੈ ਸਪੋਰਟਸ ਦੀ। ਹਰ ਤਰ੍ਹਾਂ ਦਾ ਖੇਡਾਂ ਦਾ ਸਮਾਨ ਮਿਲਦਾ। ਬਹੁਤ ਦਿਨਾਂ ਦੀ ਤਮੰਨਾ ਸੀ ਕਿ ਮੈਂ ਇਹਨਾਂ ਦੀ ਕੋਈ ਵੀਡੀਓ ਪਾਵਾਂ, ਇਹਨਾਂ ਦੀ ਐਡ ਕਰਾਂ, ਇਹਨਾਂ ਦੀ ਸ਼ਾਪ ਤੇ ਜਾ ਕੇ ਐਡ ਕਰਾਂ। ਕੁਦਰਤੀ ਕੀ ਗੱਲ ਹੋਈ ਕਿ ਇਹਨਾਂ ਨੂੰ ਏਸੀ ਦੀ ਜ਼ਰੂਰਤ ਸੀ, LG ਦਾ ਏਸੀ ਲਿਆ ਇਹਨਾਂ ਨੇ 5 ਸਟਾਰ, ਠੀਕ ਹੈ ਜੀ। ਇਹ ਸ਼ਾਪ ਤੇ ਆਏ, ਮੇਰਾ ਮਨ ਕਰਿਆ, ਮੈਂ ਕਿਹਾ ਜੀ ਮੈਂ ਤੁਹਾਡੀ ਐਡ ਪਾਉਣਾ ਚਾਹੁੰਦਾ। ਇਹ ਕਹਿੰਦੇ ਜੀ ਜ਼ਰੂਰ ਪਾਓ। ਖੇਡਾਂ ਦਾ ਕੋਈ ਵੀ ਸਮਾਨ ਲੈਣਾ ਹੋਵੇ, ਇਹਨਾਂ ਦੀ ਇੱਕ ਬ੍ਰਾਂਚ ਹੈ ਜੀ ਮਲੇਰਕੋਟਲਾ ਦਿੱਲੀ ਗੇਟ ਦੇ ਵਿੱਚ, ਸਪਾਰਕਲ ਸਪੋਰਟਸ ਦੇ ਨਾਮ ਤੇ ਹੈ ਜੀ। ਮਲੌਦ ਵੀ ਇਹੀ ਨਾਮ ਹੈ, ਸਪਾਰਕਲ ਸਪੋਰਟਸ। ਔਰ ਕਿੱਥੇ ਹੈ? ਸਾਡੇ ਮਲੌਦ ਹੈ ਸਿਵਲ ਹਸਪੀਟਲ ਦੇ ਬਿਲਕੁਲ ਸਾਹਮਣੇ, ਸਿਵਲ ਹਸਪੀਟਲ ਦੇ ਬਿਲਕੁਲ ਸਾਹਮਣੇ ਖੇਡਾਂ ਦਾ ਸਮਾਨ। ਤੁਸੀਂ ਕੋਈ ਵੀ ਕ੍ਰਿਕਟ ਦਾ ਬੈਟ ਚਾਹੀਦਾ, ਕੋਈ ਵੀ ਵਾਲੀਬਾਲ ਦੀ ਬਾਲ ਚਾਹੀਦੀ ਹੈ, ਕੋਈ ਵੀ ਸਮਾਨ ਲੈਣਾ, ਵੱਡਾ ਹੋਵੇ ਛੋਟਾ ਹੋਵੇ, ਸਾਰਾ ਸਮਾਨ ਇਹਨਾਂ ਤੋਂ ਮਿਲਦਾ। ਬਾਕੀ ਇਹਨਾਂ ਨਾਲ ਗੱਲ ਕਰਾਂਗੇ ਕਿ ਕੀ ਕੀ ਇਹਨਾਂ ਦੇ ਮਤਲਬ ਕੀ ਕੀ ਸਮਾਨ ਇਹ ਵੇਚਦੇ ਨੇ, ਸਹੀ ਰੇਟ ਨੇ ਜਾਂ ਕਿਵੇਂ ਨੇ। ਹਾਂਜੀ ਵੀਰ ਜੀ।
ਸਰ, ਆਪਣੀ ਜਿਹੜੀ ਸਪਾਰਕਲ ਸਪੋਰਟਸ ਦੁਕਾਨ ਹੈ ਜੀ ਸਿਵਲ ਹਸਪੀਟਲ ਦੇ ਸਾਹਮਣੇ, ਉੱਥੇ ਸਪੋਰਟਸ ਦੀ ਹਰ ਗੇਮ ਦਾ ਹਰ ਸਮਾਨ ਮਿਲੂਗਾ ਜੀ। ਮਲੌਦ 'ਚ ਇੱਕੋ ਇੱਕ ਦੁਕਾਨ ਆ ਆਪਣੀ ਸਪੋਰਟਸ ਦੀ। ਉਹਦੇ ਵਿੱਚ ਤੁਸੀਂ ਕਬੱਡੀ ਦਾ ਸਮਾਨ ਲੈਣਾ ਹੋਵੇ ਜਾਂ ਕ੍ਰਿਕਟ ਦਾ, ਫੁੱਟਬਾਲ ਦਾ, ਵਾਲੀਬਾਲ ਦਾ, ਨੈੱਟ ਵਗੈਰਾ, A to Z ਸਮਾਨ ਮਿਲੂਗਾ ਜੀ। ਸਪੋਰਟਸ ਵੇਅਰ ਵੀ ਮਿਲਣਗੇ ਤੁਹਾਨੂੰ, ਜਿੰਮ ਦਾ ਵੀ ਸਾਰਾ ਸਮਾਨ ਮਿਲ ਜਾਏਗਾ ਜੀ। ਇੱਕ ਵਾਰ ਜ਼ਰੂਰ ਪਹੁੰਚੋ, ਵਿਜ਼ਿਟ ਕਰੋ ਔਰ ਰੇਟ ਤੁਹਾਨੂੰ ਮਲੇਰਕੋਟਲੇ ਨਾਲੋਂ ਵੀ ਘੱਟ ਰੇਟਾਂ ਤੇ ਆਪਾਂ ਉਰੇ ਪ੍ਰੋਵਾਈਡ ਕਰਵਾਵਾਂਗੇ ਹਰ ਚੀਜ਼ ਜੀ।
ਇਹੀ ਚਾਹੀਦਾ।
ਬਿਲਕੁਲ ਜੀ।
ਇਹੀ ਚਾਹੀਦਾ। ਮੈਂ ਸਾਰੇ ਵੀਰਾਂ ਨੂੰ ਵੀ, ਮਲੌਦ ਦਿਆਂ ਨੂੰ ਵੀ, ਵੀਰਾਂ ਨੂੰ ਬੇਨਤੀ ਕਰਦਾ ਹੁੰਦਾ ਕਿ ਮਲੌਦ ਨੂੰ ਆਪਾਂ ਨੇ ਕੁਛ ਹੋਰ ਹੀ ਚੀਜ਼ ਬਣਾਉਣਾ, ਮਤਲਬ ਰੇਟ ਆਪਣੇ ਇੰਨੇ ਕੁ ਘੱਟ ਹੋਣੇ ਚਾਹੀਦੇ ਨੇ ਕਿ ਦੂਰ ਦੁਰਾਡੇ ਬੈਠਾ ਵੀ ਬੰਦਾ ਕਹੇ ਕਿ ਮਲੌਦ ਜਾ ਕੇ ਆਈਏ, ਮਲੌਦ ਹੈ ਕੀ ਆ, ਕੀ ਗੱਲਬਾਤ ਆ ਉੱਥੇ। ਇੰਨਾ ਕਹਿੰਦਾ ਹੋਇਆ ਖਿਮਾ ਦੇ ਜਾਚਕ ਹਾਂ ਜੀ। ਜੈ ਮਾਤਾ ਦੀ, ਜੈ ਮਾਤਾ ਦੀ।